ਪੰਜਾਬ ਦੇ ਮੁੱਖ ਮੰਤਰੀ ਵੱਲੋਂ ਚਲਾਈ ਗਈ ਯੋਗਾ ਅਭਿਆਸ, ਜਿਹੜੇ ਕਿ ਥਾਂ ਥਾਂ ਤੇ ਲੱਗੇ ਕੇਂਦਰਾਂ ਦੇ ਵਿੱਚ ਵੀ ਲੋਕ ਕਾਫੀ ਫਿਟਨੈਸ ਮਹਿਸੂਸ ਕਰ ਰਹੇ ਨੇ। ਜਿੱਥੇ ਪੰਜਾਬ ਅੰਦਰ ਹਰ ਜ਼ਿਲ੍ਹੇ ਵਿੱਚ ਅੱਜ 21 ਜੂਨ ਨੂੰ ਯੋਗਾ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਪਾਤੜਾਂ ਬਲਾਕ ਅੰਦਰ ਵੀ ਜਿਹੜੇ ਕਿ ਯੋਗਾ ਕੇਂਦਰ ਖੁੱਲ੍ਹੇ ਹੋਏ ਨੇ, ਉਹਨਾਂ ਦੇ ਵਿੱਚ ਵੀ ਯੋਗਾ ਅਭਿਆਸ ਕੀਤਾ ਜਾ ਰਿਹਾ ਹੈ ਔਰ ਯੋਗਾ ਡੇ ਮਨਾਇਆ ਜਾ ਰਿਹਾ ਹੈ। ਉੱਥੇ ਜਿਹੜੇ ਲੋਕ ਪਹੁੰਚੇ ਨੇ ਵੱਡੀ ਤਾਦਾਦ ਦੇ ਵਿੱਚ ਯੋਗਾ ਕਰਨ ਵਾਸਤੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਹਰੇ ਦਰਖਤ ਜਿਹੜੇ ਕਿ ਪੌਦੇ ਦਿੱਤੇ ਗਏ ਨੇ ਉਹਨਾਂ ਨੂੰ ਔਰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਸਰਕਾਰੀ ਅਧਿਕਾਰੀ ਵੀ ਪਹੁੰਚੇ ਨੇ ਜਿਹੜੇ ਇੱਥੇ ਪਾਤੜਾਂ ਦੇ ਵਿੱਚ ਨੇ, ਉਹਨਾਂ ਵੱਲੋਂ ਵੀ ਇੱਕ ਇਹ ਚੰਗਾ ਸ਼ਲਾਘਾਯੋਗ ਕਦਮ ਦੱਸਿਆ ਗਿਆ ਹੈ। ਉੱਥੇ ਹੀ ਨਾਲ ਨਾਲ ਜਿਹੜੇ ਯੋਗਾ ਟ੍ਰੇਨਰ ਟੀਚਰ ਨੇ, ਉਹਨਾਂ ਵੱਲੋਂ ਵੀ ਜਿਹੜੇ ਕਿ ਲੋਕਾਂ ਨੂੰ ਯੋਗਾ ਕਰਾਇਆ ਜਾਂਦਾ ਹੈ, ਉਹ ਕਾਫੀ ਜ਼ਿਆਦਾ ਆਪਣੇ ਆਪ ਨੂੰ ਲੋਕ ਫਿਟਨੈਸ ਮਹਿਸੂਸ ਕਰ ਰਹੇ ਨੇ ਔਰ ਤੰਦਰੁਸਤ ਵੀ ਮਹਿਸੂਸ ਕਰ ਰਹੇ ਆ। ਅਸੀਂ ਤੁਹਾਡੇ ਨਾਲ ਗੱਲ ਵੀ ਕਰਾਵਾਂਗੇ ਜਿਹੜੀ ਕਿ ਇੱਥੇ ਪਹੁੰਚੇ ਹੋਏ ਨੇ ਵੱਡੀ ਤਾਦਾਦ ਦੇ ਵਿੱਚ, ਘਰਾਂ ਦੇ ਵਿੱਚੋਂ ਪਹੁੰਚੀਆਂ ਸਵਾਣੀਆਂ ਵੀ ਹੈ ਔਰ ਹੋਰ ਵੀ ਜਿਹੜੇ ਲੋਕ ਇੱਥੇ ਆਪਣੀ ਫਿਟਨੈਸ ਵਾਸਤੇ ਯੋਗਾ ਕਰ ਰਹੇ ਨੇ। ਉਹਨਾਂ ਦੇ ਇੱਕ ਐਡਰੈਸ ਵੀ ਕਾਫੀ ਲੰਬੇ ਸਮੇਂ ਤੋਂ ਲੱਗ ਰਿਹਾ ਵੀ ਇਹ ਜਿਹੜੇ ਇੱਥੇ ਯੋਗਾ ਕਰ ਰਹੇ ਨੇ ਔਰ ਜਿਹੜੇ ਅੱਜ ਕਾਫੀ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਨੇ। ਅਸੀਂ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਜਿਹੜੇ ਇਹਨਾਂ ਦੀ ਅੱਜ ਦੇ ਯੋਗਾ ਦੇ ਵਿੱਚ ਔਰ ਇਹ ਸ਼ੁਰੂ ਤੋਂ ਕਿੰਨੇ ਸਮੇਂ ਤੋਂ ਇੱਥੇ ਕਰਦੇ ਆ ਰਹੇ ਹਨ।
ਬੀਡੀਪੀਓ ਸਾਹਿਬ, ਉਹ ਵੀ ਆ ਜਾਣ ਪਲੀਜ਼, ਆਪਣਾ ਬਣਦਾ ਮਾਨ ਸਨਮਾਨ ਜ਼ਰੂਰ ਹਾਸਲ ਕਰਨ ਜੀ।
ਜਿਹੜੀਆਂ ਨਵੀਆਂ ਭਰਤੀਆਂ ਕੀਤੀਆਂ, ਉਹਦੇ ਵਿੱਚ ਯੋਗਾ ਟ੍ਰੇਨਰ ਟੀਚਰ ਰੱਖਿਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ ਤੁਸੀਂ ਯੋਗਾ ਡੇ ਆ ਔਰ ਕਿਸ ਤਰ੍ਹਾਂ ਦਾ ਅੱਜ ਜਿਹੜਾ ਤੁਹਾਡਾ ਇੱਥੇ ਯੋਗਾ ਡੇ ਦੇ ਵਿੱਚ ਲੋਕਾਂ ਦਾ ਪਹੁੰਚਣਾ ਸੀਗਾ?
ਆਪਣੇ ਵਿਚਾਰ
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਸਭ ਤੋਂ ਪਹਿਲਾਂ ਅਸੀਂ ਸੀਐਮ ਮਾਨ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਲੋਕ ਸੇਵਾ ਕਰਨ ਦਾ ਮੌਕਾ ਦਿੱਤਾ ਜੀ, ਤਾਂ ਜੋ ਅਸੀਂ ਲੋਕਾਂ 'ਚ ਜਾ ਕੇ ਉਹਨਾਂ ਨਾਲ ਵਿਚਰ ਸਕੀਏ ਜੀ, ਉਹਨਾਂ ਨੂੰ ਵੱਖ-ਵੱਖ ਆਸਨ ਵਗੈਰਾ ਯੋਗਾ ਕਰਵਾ ਕੇ ਡਿਪਰੈਸ਼ਨ ਵਗੈਰਾ ਦੀ ਬਿਮਾਰੀਆਂ ਤੋਂ ਦੂਰ ਰੱਖ ਸਕੀਏ ਜੀ, ਤਾਂ ਉਹ ਜੋ ਸਾਡੇ ਨਾਲ 1 ਘੰਟਾ ਕਲਾਸ ਲਾਉਣ ਆਉਣ, ਉਹ ਖੁਸ਼ ਰਹਿ ਸਕਣ ਜੀ। ਇਸ ਲਈ
ਕਾਫੀ ਕਾਫੀ ਲਾਹਾ ਮਿਲਦਾ ਇਹਦੇ ਨਾਲ। ਕਹਿੰਦੇ ਵੀ ਜਿਹੜਾ ਕਿ ਦਵਾਈਆਂ ਜਿਹੜੀਆਂ ਲੈਂਦੇ ਆ ਉਹ ਬੰਦ ਹੋ ਜਾਂਦੀਆਂ ਔਰ ਜਿਹੜਾ ਯੋਗਾ ਇੱਕ ਸਾਡੇ ਸਰੀਰ ਵਾਸਤੇ, ਫਿਟਨੈਸ ਵਾਸਤੇ ਬਹੁਤ ਵਧੀਆ ਇਹ ਆ। ਕਿਸ ਤਰ੍ਹਾਂ ਦੀਆਂ ਕਲਾਸਾਂ ਲੱਗੀਆਂ ਔਰ ਅੱਜ ਤੁਹਾਡੇ ਕੋਲ ਜਿਹੜੇ ਕਾਫੀ ਵੱਡੀ ਭੀੜ ਹੈ?
ਹਾਂਜੀ, ਇਸ ਤਰ੍ਹਾਂ ਇਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ, ਜਿਵੇਂ ਸਰਵਾਈਕਲ ਵਗੈਰਾ ਅੱਜ ਕੱਲ੍ਹ ਲੋਕਾਂ 'ਚ ਬਹੁਤ ਫੈਲ ਰਿਹਾ। ਇਸ ਤੋਂ ਬੜੀ ਬਿਮਾਰੀ ਡਿਪਰੈਸ਼ਨ ਹੈ ਜੀ।
ਤਾਂ ਜੋ ਸਾਰੇ ਲੋਕ ਅੱਜ ਕੱਲ੍ਹ ਡਿਪਰੈਸ਼ਨ 'ਚ ਰਹਿੰਦੇ ਨੇ, ਉਹ ਸਾਡੇ ਕੋਲ ਆਉਂਦੇ ਨੇ, ਇੱਕ ਘੰਟਾ ਖੁਸ਼ ਰਹਿ ਕੇ ਉਹਨਾਂ ਦਾ ਡਿਪਰੈਸ਼ਨ ਵਗੈਰਾ ਦੂਰ ਹੋ ਜਾਂਦਾ ਜੀ। ਉਹ ਲੋਕਾਂ ਨਾਲ ਵਿਚਰਦੇ ਨੇ, ਆਪਣੇ ਫਰੈਂਡਸ ਵਗੈਰਾ ਨਾਲ ਮਿਲਦੇ ਨੇ, ਉਹਨਾਂ ਦਾ ਇਕੱਲਾਪਨ ਦੂਰ ਹੁੰਦਾ ਇਸ ਨਾਲ।
ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ ਹੋਰ?
ਅਸੀਂ ਆਮ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ, ਉਹ ਬਹੁਤ ਨਾਲਦਿਆਂ ਨੂੰ ਵੀ ਸਾਡੀ ਕਲਾਸ 'ਚ ਲੈ ਕੇ ਆਉਣ ਤਾਂ ਜੋ ਉਹਨਾਂ ਨੂੰ ਵੀ ਫਾਇਦਾ ਮਿਲੇ ਅਤੇ CM ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ, ਤਾਂ ਜੋ ਉਹਨਾਂ ਨੇ ਸਾਨੂੰ ਟ੍ਰੇਨਰ ਦੇ ਤੌਰ 'ਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਅਭਿਆਸ ਦੇ ਵਿੱਚ ਆਉਂਦੇ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦਾ ਇਹਨਾਂ ਨੂੰ ਲਾਹਾ ਮਿਲਦਾ ਹੈ ਔਰ ਜਿਹੜਾ ਕਿ ਇੱਕ ਸਰੀਰ ਵੀ ਬਿਲਕੁਲ ਫਲੈਕਸੀਬਲ ਰਹਿੰਦਾ ਹੈ ਯੋਗਾ ਕਰਕੇ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ? ਅੱਜ ਯੋਗਾ ਡੇ ਆ ਔਰ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਸਾਨੂੰ ਇੱਕ ਸਾਲ ਹੋ ਗਿਆ ਸਰ ਯੋਗਾ ਕਰਦਿਆਂ ਨੂੰ। ਬਹੁਤ ਵਧੀਆ ਲੱਗ ਰਿਹਾ ਯੋਗਾ ਕਰਕੇ। ਸਾਡੇ ਟ੍ਰੇਨਰ ਸਰ ਨੇ ਜਿਹੜੇ, ਬਹੁਤ ਵਧੀਆ ਕਰਵਾਉਂਦੇ ਨੇ ਸਰ ਸਾਨੂੰ। ਹਾਂਜੀ, ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਯੋਗਾ ਜ਼ਰੂਰ ਕਰੋ, ਸਿਹਤ ਲਈ ਅੱਛਾ ਹੈ। ਮੈਡੀਟੇਸ਼ਨ ਵਧੀਆ ਕਰਵਾਉਂਦੇ ਨੇ ਸਰ, ਬਹੁਤ ਵਧੀਆ ਸਰ ਨੇ ਸਾਡੇ। ਅਸੀਂ CM ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। Thank you.
ਅਸੀਂ ਹੋਰ ਵੀ ਗੱਲ ਕਰਾਂਗੇ ਜਿਹੜੇ ਕਿ ਇੱਥੇ ਕਾਫੀ ਜ਼ਿਆਦਾ ਜਿਹੜੇ ਯੋਗਾ ਕਰ ਰਹੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਇਹਨਾਂ ਨੂੰ ਮਹਿਸੂਸ ਹੁੰਦਾ ਹੈ ਔਰ ਜਿਹੜਾ ਅੱਜ ਦਾ ਜਿਹੜਾ ਯੋਗਾ ਕੈਂਪ ਲੱਗਿਆ ਹੋਇਆ ਹੈ, ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਇਹਦੇ ਵਿੱਚ ਪਹੁੰਚੇ ਹੋਏ ਨੇ ਲੋਕ। ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਹੋਰ ਵੀ ਗੱਲ ਕਰਨ ਦੀ ਜਿਹੜਾ ਕਿ ਇੱਥੇ ਯੋਗਾ ਦੇ ਵਿੱਚ ਕੈਂਪ ਦੇ ਵਿੱਚ ਪਹੁੰਚੇ ਨੇ ਕਾਫੀ ਵੱਡੀ ਤਾਦਾਦ ਦੇ ਵਿੱਚ ਔਰ ਯੋਗਾ ਕੇਂਦਰ ਦੇ ਵਿੱਚ ਜਿਹੜੀਆਂ ਕਿ ਕਾਫੀ ਇਹ ਫਿਟਨੈਸ ਮਹਿਸੂਸ ਕਰਦੇ ਨੇ। ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਤੁਸੀਂ ਅੱਜ ਯੋਗਾ ਕੇਂਦਰ?
ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ।
ਅਸੀਂ ਬਹੁਤ ਵਧੀਆ ਮਹਿਸੂਸ ਕਰਦੇ ਹਾਂ ਯੋਗਾ ਕਰਕੇ। ਸਾਨੂੰ ਪੂਰੇ ਇੱਕ ਸਾਲ ਹੋ ਗਿਆ ਯੋਗਾ ਕਰਦੇ ਨੂੰ। ਸਾਨੂੰ ਫਿਜ਼ੀਕਲੀ ਬਹੁਤ ਜ਼ਿਆਦਾ ਵਧੀਆ ਲੱਗਦਾ ਯੋਗਾ ਕਰਨਾ। ਸਾਡੇ ਪੂਰੇ ਗਰੁੱਪ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਮੈਂ ਸਾਰੇ ਛੋਟੇ ਤੋਂ ਲੈ ਕੇ ਵੱਡੇ ਤੱਕ ਨੂੰ ਕਹੂੰਗੀ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੂੰ ਯੋਗਾ ਸਭ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਸਭ ਲਈ ਜ਼ਰੂਰੀ ਹੈ ਯੋਗਾ।
ਕੀ ਤੁਹਾਨੂੰ ਲੱਗਦਾ ਲਗਾਤਾਰ ਇਹ ਚੱਲਦਾ ਰਹਿਣਾ ਚਾਹੀਦਾ, ਕਿਉਂਕਿ ਤਾਂ ਹੀ ਸਰੀਰ ਦੀ ਫਿਟਨੈਸ ਵਧੀਆ ਰਹਿੰਦੀ ਹੈ?
ਹਾਂਜੀ, ਇਹ ਲਗਾਤਾਰ, ਇਹ ਤਾਂ ਸਰੀਰ ਦਾ ਜਿਵੇਂ ਆਪਾਂ ਨਹਾਉਂਦੇ ਹਾਂ, ਧੋਂਦੇ ਹਾਂ, ਉਸ ਚੀਜ਼ ਤਰ੍ਹਾਂ ਆਪਾਂ ਨੂੰ ਮਤਲਬ ਉਹੀ ਆਪਣੇ ਸਰੀਰ ਦਾ ਅੰਗ ਹੈ। ਜੇ ਆਪਾਂ ਜਿਵੇਂ ਰੋਟੀ ਖਾਂਦੇ ਹਾਂ ਤੇ ਯੋਗਾ ਵੀ ਆਪਣੇ ਜ਼ਰੂਰ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਛੱਡ ਦਿੰਦੇ ਉੱਥੇ ਹੀ ਆ ਜਾਂਦਾ ਫਿਰ ਸਰੀਰ, ਮਤਲਬ ਇਹ ਜ਼ਰੂਰੀ ਹੈ।
ਹਾਂਜੀ ਸਰ, ਬਿਲਕੁਲ। ਮੈਂ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਇੱਕ ਇਨਸਾਨ ਹੈ, ਉਹਨੂੰ ਆਪਣੇ ਸਰੀਰ ਲਈ ਜ਼ਰੂਰ ਟਾਈਮ ਕੱਢਣਾ ਚਾਹੀਦਾ ਔਰ ਯੋਗ ਨੂੰ ਇੱਕ ਖਾਣੇ ਤੋਂ ਵੱਧ ਇੱਕ ਪ੍ਰੈਫਰੈਂਸ ਦੇਣੀ ਚਾਹੀਦੀ ਹੈ। ਜਿੰਨਾ ਆਪਾਂ ਆਪਣੇ ਸਰੀਰ ਦੇ ਇੱਕ ਅੱਛੇ ਡਾਕਟਰ ਹੈ, ਉਨਾ ਆਪਾਂ ਡਾਕਟਰਸ ਕੋਲ ਜਾ ਕੇ ਨਹੀਂ ਠੀਕ ਹੁੰਦੇ, ਜਿੰਨਾ ਆਪਾਂ ਆਪਣੇ ਆਪ ਨੂੰ ਯੋਗਾ ਨਾਲ ਠੀਕ ਕਰ ਸਕਦੇ ਹਾਂ।
ਤੰਦਰੁਸਤ ਰਹਿਣ ਵਾਸਤੇ ਇੱਕ ਯੋਗਾ ਦਾ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ, ਆਫ ਕੋਰਸ, ਬਹੁਤ ਜ਼ਰੂਰੀ ਹੈ।
ਕੀ ਚਾਹੀਦਾ ਤੁਹਾਨੂੰ ਲੰਮੇ ਸਮੇਂ ਤੱਕ ਇਸ ਤਰ੍ਹਾਂ ਹੀ?
ਹਾਂਜੀ, ਇਹ ਕਦੇ ਨਹੀਂ ਬੰਦ ਹੋਣੀ ਚਾਹੀਦੀਆਂ ਬਿਲਕੁਲ।
ਸਾਡੀ ਪੰਜਾਬ ਸਰਕਾਰ ਤੋਂ ਇਹੀ ਮੰਗ ਹੈ ਕਿ ਇਹ ਯੋਗਾ ਹਮੇਸ਼ਾ ਇੱਦਾਂ ਹੀ ਚੱਲਦਾ ਰਹੇ। ਸਾਨੂੰ ਬਹੁਤ ਲੋੜ ਹੈ ਇਸ ਚੀਜ਼ ਦੀ। ਹਾਂਜੀ।
ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਟੀਚਰ ਪ੍ਰੋਵਾਈਡ ਕੀਤੇ। ਸਾਡੇ ਟੀਚਰ ਨੇ ਪ੍ਰੇਮ ਸਿੰਘ ਜੀ, ਬਹੁਤ ਅੱਛੇ ਬਹੁਤ ਵਧੀਆ ਕਰਵਾਉਂਦੇ ਨੇ ਜੀ ਸਾਡੇ ਸਰ, ਬਹੁਤ ਵਧੀਆ ਕਰਵਾਉਂਦੇ ਨੇ ਜੀ।
ਨਾਲ ਕਰਾਉਂਦੇ ਨੇ।
ਅਸੀਂ ਸੰਤ ਰਾਮ ਰਹੀਮ ਸਿੰਘ ਈਸਾ ਜੀ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਜੋ ਸਾਨੂੰ ਹਨੇਰੇ ਵਿੱਚੋਂ ਕੱਢ ਕੇ ਇਸ ਰਾਹ ਤੇ ਚਲਾ ਰਹੇ ਨੇ। ਅਸੀਂ ਸਾਰੇ ਤੰਦਰੁਸਤ ਹਾਂ। ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਪੀਐਮ ਮੋਦੀ ਵੱਲੋਂ ਇਹ ਯੋਗਸ਼ਾਲਾ ਚਲਾਈ ਗਈ ਹੈ ਜੀ। ਇਹ ਆਪਾਂ ਨੂੰ ਬਹੁਤ ਬਹੁਤ ਬੈਨੀਫਿਟ ਮਿਲ ਰਿਹਾ ਹੈਗਾ। ਸਾਰੇ ਮਤਲਬ ਲੇਡੀਜ਼ ਫਿੱਟ ਹੋ ਰਹੀਆਂ ਨੇਗੀਆਂ। ਕਮ ਸੇ ਕਮ ਹਰ ਇੱਕ ਲੇਡੀਜ਼ ਦਾ 5 ਤੋਂ 7 ਕਿਲੋ weight ਵੀ ਲੂਜ਼ ਹੋ ਰਿਹਾ, ਬਿਮਾਰੀਆਂ ਤੋਂ ਵੀ ਰਾਹਤ ਮਿਲ ਰਹੀ ਹੈ। ਅਸੀਂ ਬਹੁਤ ਖੁਸ਼ ਹਾਂ ਜੀ।
ਅੱਜ ਯੋਗਾ ਡੇ ਤੇ ਇੱਥੇ ਪਾਤੜਾਂ ਦੇ ਵਿੱਚ ਜਿਹੜਾ ਪਾਰਕ ਦੇ ਵਿੱਚ ਬਹੁਤ ਵੱਡਾ ਇੱਕ ਕੈਂਪ ਲਾਇਆ ਗਿਆ ਹੈ, ਕਿਉਂਕਿ ਇੱਥੇ ਯੋਗਾ ਸੈਂਟਰ ਹੈ, ਯੋਗਾ ਹਮੇਸ਼ਾ ਚੱਲਦਾ ਰਹਿੰਦਾ ਹੈ, ਯੋਗਾ ਕਰਾਉਂਦੇ ਰਹਿੰਦੇ ਨੇ। ਜਿਹੜੇ ਕਿ ਟ੍ਰੇਨਰ ਟੀਚਰ ਵੀ ਹੈ, ਉਹ ਵੀ ਪਹੁੰਚੇ ਹੋਏ ਨੇ। ਜਿਹੜਾ ਯੋਗਾ ਅਭਿਆਸ ਇੱਕ ਸੀਐਮ ਸਾਹਿਬ ਵੱਲੋਂ ਚਲਾਈ ਗਈ ਯੋਗਾ ਇਹ ਕੇਂਦਰ ਚਲਾਏ ਗਏ ਆ, ਯੋਗਾ ਕਰਨ ਵਾਸਤੇ, ਇੱਕ ਤੰਦਰੁਸਤ ਫਿੱਟ ਰਹਿਣ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਅਸੀਂ ਗੱਲ ਕਰਾਂਗੇ ਜਿਹੜੇ ਕਿ ਯੋਗਾ ਟ੍ਰੇਨਰ ਟੀਚਰ ਨੇ ਇੱਥੇ ਪਹੁੰਚੇ ਹੋਏ ਨੇ, ਜਿਹੜੀਆਂ ਕਿ ਬੱਚੀਆਂ ਵੀ ਆ, ਜਿਹੜੀਆਂ ਹੁਣ ਨਵੀਆਂ ਸਿਲੈਕਟ ਹੋਈਆਂ, ਉਹ ਵੀ ਪਹੁੰਚੀਆਂ ਹੋਈਆਂ ਹੈ। ਅਸੀਂ ਸਾਰੇ ਟੀਚਰਾਂ ਨਾਲ ਵੀ ਗੱਲ ਕਰਾਂਗੇ। ਅੱਜ ਦਾ ਜਿਹੜਾ ਕਿ ਇੱਥੇ ਜਿਸ ਤਰ੍ਹਾਂ ਅੱਜ ਯੋਗਾ ਡੇ ਸੀਗਾ ਔਰ ਉਹਦੇ ਵਿੱਚ ਅੱਜ ਇਹਨਾਂ ਨੇ ਫੁੱਲ ਵੀ ਦਿੱਤੇ ਆ, ਕੁਝ ਜਿਹੜੀਆਂ ਸ਼ਖਸੀਅਤਾਂ ਸੀਗੀਆਂ ਉਹਨਾਂ ਨੂੰ ਇਹਨਾਂ ਨੇ ਜਿਹੜੇ ਸਨਮਾਨ ਚਿੰਨ੍ਹ ਵੀ ਦੇ ਕੇ ਤੋਰਿਆ ਹੈ, ਕਿਉਂਕਿ ਹਲਕਾ ਵਿਧਾਇਕ ਵੀ ਪਹੁੰਚੇ ਹੋਏ ਸੀ ਇੱਥੇ, ਉਹਦੇ ਬੇਟੇ ਉਹਨਾਂ ਦੇ। ਔਰ ਕਿਸ ਤਰ੍ਹਾਂ ਦਾ ਅੱਜ ਦਾ ਜਿਹੜਾ ਮਾਹੌਲ ਹੈ ਔਰ ਜਿਹੜਾ ਫਿਟਨੈਸ ਹੈ ਔਰ ਯੋਗਾ ਦੇ ਵਿੱਚ ਅੱਜ ਕਾਫੀ ਜ਼ਿਆਦਾ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਪਾਤੜਾਂ।
ਸਰ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਹੈ ਜਿੰਨੇ ਵੀ ਤੁਸੀਂ ਵੱਖ-ਵੱਖ ਚੈਨਲ ਤੋਂ ਸਾਡੇ ਇਸ ਪ੍ਰੋਗਰਾਮ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ। ਸਰ, ਅੱਜ 21 ਜੂਨ ਨੂੰ ਜੋ 11ਵਾਂ ਇੰਟਰਨੈਸ਼ਨਲ ਯੋਗਾ ਦਿਵਸ ਮਨਾਇਆ, ਉਸ ਦੇ ਵਿੱਚ ਪੂਰੇ ਪਾਤੜਾਂ ਸ਼ਹਿਰ ਦੇ ਵਸਨੀਕ ਵੱਖ-ਵੱਖ ਲੋਕੇਸ਼ਨਾਂ ਤੋਂ ਮਾਡਲ ਟਾਊਨ ਵੱਡੀ ਪਾਰਕ ਦੇ ਵਿੱਚ ਇਕੱਠੇ ਹੋਏ ਨੇਗੇ ਤੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਸੀਐਮ ਦੀ ਯੋਗਸ਼ਾਲਾ ਦੇ ਤਹਿਤ ਅੱਜ ਇਕੱਠੇ ਹੋਏ ਨੇਗੇ। ਸਰਕਾਰ ਦਾ ਇੱਕ ਬਹੁਤ ਵੱਡਾ ਮਿਸ਼ਨ ਸੀਗਾ ਕਿ ਪੰਜਾਬ ਦੇ ਲੋਕਾਂ ਨੂੰ ਹੈਲਥ ਦੇ ਪ੍ਰਤੀ ਕੌਂਸ਼ੀਅਸ ਕੀਤਾ ਜਾਵੇ ਤਾਂ ਜੋ ਵੱਧ ਰਹੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਸਕੇ, ਤੇ ਜਿਸ ਕਰਕੇ ਅੱਜ ਇੰਟਰਨੈਸ਼ਨਲ ਯੋਗਾ ਦਿਵਸ ਦੇ ਉੱਤੇ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚੇ ਨੇ, ਤਾਂ ਸਾਰਿਆਂ ਦਾ ਧੰਨਵਾਦ ਜੀ। ਤੇ ਇਹ ਜਿਹੜਾ ਪ੍ਰੋਗਰਾਮ ਹੈ ਸਰ, ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ 2023 ਤੋਂ ਜਿਹੜਾ ਇਹ ਸੀਐਮ ਦੀ ਯੋਗਸ਼ਾਲਾ ਪ੍ਰੋਜੈਕਟ ਹੈ, ਲਗਾਤਾਰ ਕੰਟੀਨਿਊ ਚੱਲ ਰਿਹਾ ਹੈਗਾ ਔਰ ਅੱਜ ਪੰਜਾਬ ਦੇ ਵਸਨੀਕਾਂ ਨੂੰ ਇਸ ਦਾ ਬਹੁਤ ਵੱਡਾ ਫਾਇਦਾ ਮਿਲ ਰਿਹਾ ਹੈਗਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਵੱਖ-ਵੱਖ ਬਿਮਾਰੀਆਂ ਤੋਂ ਅੱਜ ਮੌਜੂਦਾ ਸਮੇਂ ਦੇ ਹਾਲਾਤਾਂ ਦੇ ਅਨੁਸਾਰ ਜਿੰਨੇ ਵੀ ਪ੍ਰੋਬਲਮਾਂ ਵੱਧ ਰਹੀਆਂ ਨੇ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਇਸ ਦਾ ਬੈਨੀਫਿਟ ਲੈ ਰਹੇ ਨੇ। ਤਾਂ ਇਹ ਸੀ ਜੋ ਅੱਜ ਦਾ ਇੰਟਰਨੈਸ਼ਨਲ ਡੇ ਯੋਗਾ ਦਿਵਸ, ਜੋ ਸਾਰੇ ਹੀ ਸ਼ਹਿਰ ਵਾਸੀਆਂ ਵੱਲੋਂ ਹੁੰਮ ਹੁਮਾ ਕੇ ਇਸ ਨੂੰ ਨੇਪਰੇ ਚਾੜਿਆ ਗਿਆ ਔਰ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਗਈ।
ਕਾਫੀ ਜ਼ਿਆਦਾ ਉਤਸ਼ਾਹ ਹੈ ਵੈਸੇ, ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਇੱਥੇ ਲੇਡੀ ਵੀ ਅੱਜ ਪਹੁੰਚੇ ਹੋਏ ਸੀ, ਕਿਉਂਕਿ ਵੱਖਰੇ ਵੱਖਰੇ ਉਹਨਾਂ ਦੀਆਂ ਵਰਦੀਆਂ ਅੱਜ ਜਿਹੜੀਆਂ ਯੋਗਾ ਦੇ ਵਿੱਚ ਜਿਹੜੇ ਜਿਸ ਤਰ੍ਹਾਂ ਦੇ ਡਰੈਸ ਪਾਈ ਜਾਂਦੀ ਆ, ਉਹ ਸਾਰਿਆਂ ਦੀ ਤਕਰੀਬਨ ਪਾਈ ਹੋਈ ਸੀਗੀ। ਕਿ ਇੰਨੇ ਕੁ ਸਮੇਂ ਤੋਂ ਇਹ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ ਇੱਥੇ, ਜਿਹੜੀਆਂ ਅੱਜ ਲੇਡੀਜ਼ ਵੀ ਕਾਫੀ ਵੱਡੀ ਤਾਦਾਦ ਵਿੱਚ ਪਹੁੰਚੇ ਹੋਏ?
ਸਰ, ਜੋ ਇਹ ਇਸ ਦੇ ਵਿੱਚ ਲੇਡੀਜ਼ ਨੇਗੀਆਂ, ਇਹ ਲਾਸਟ 2024 ਤੋਂ ਜੋ ਸਾਡੇ ਨਾਲ ਜੁੜੇ ਹੋਏ ਨੇ। ਮੈਕਸੀਮਮ ਅਸੀਂ ਕਹਿ ਸਕਦੇ ਹਾਂ ਕਿ ਇਸ ਨੂੰ 1.5 ਸਾਲ ਦੇ ਕਰੀਬ ਹੋ ਚੁੱਕਿਆ ਹੈ, ਜੋ ਲਗਾਤਾਰ ਕੰਟੀਨਿਊ ਔਰਤਾਂ ਇਸ ਦੇ ਵਿੱਚ ਭਾਗ ਲੈ ਰਹੀਆਂ ਨੇ।
ਕੀ ਕਹਿਣਾ ਚਾਹੋਗੇ ਤੁਸੀਂ? ਮੈਨੂੰ ਲੱਗਦਾ ਨਵੇਂ ਆਏ ਹੋ, ਕਿੰਨਾ ਚਿਰ ਹੋਇਆ ਤੁਹਾਨੂੰ ਭਰਤੀ ਹੋਇਆ ਨੂੰ?
ਸਾਨੂੰ 2 ਮਹੀਨੇ ਹੋਏ ਨੇ ਜੀ। ਹਾਂਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ।
ਕੀ ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਜਿਸ ਤਰ੍ਹਾਂ ਦੇ ਇਹ ਇੱਕ ਮੈਡੀਕਲ ਤੋਂ ਹਟ ਕੇ ਇਹ ਯੋਗਾ ਕਰਾਇਆ ਜਾਂਦਾ ਹੈ, ਕਿਉਂਕਿ ਉਹਦੇ ਨਾਲ ਸਰੀਰ ਫਿਟਨੈਸ ਰਹਿੰਦਾ ਹੈ, ਕਿਸ ਤਰ੍ਹਾਂ ਦੇ ਤੁਹਾਨੂੰ ਉੱਥੇ ਟ੍ਰੇਨਿੰਗ ਦਿੱਤੀ ਗਈ?
ਬਸ ਇੰਨਾ ਹੀ ਕਹਿਣਾ ਚਾਹੁੰਦੇ ਜੀ ਵੀ ਵੱਧ ਤੋਂ ਵੱਧ ਲੋਕ ਕਲਾਸਾਂ 'ਚ ਜੁਆਇਨ ਕਰਨ, ਤਾਂ ਜੋ ਉਹਨਾਂ ਨੂੰ ਸੇਵਾ ਅਤੇ ਮੈਡੀਕਲ ਫਿੱਟ ਰਹਿ ਸਕਣ ਜੀ ਉਹ।
ਗਰਗ ਸਾਹਿਬ, ਕੀ ਕਹਿਣਾ ਚਾਹੋਗੇ ਇੱਥੇ ਇਲਾਕੇ ਦੇ ਵਿੱਚ ਜਿਹੜੀ
ਮੈਂ ਤਾਂ ਸਾਰੇ ਹੀ ਪਾਤੜਾਂ ਨਿਵਾਸੀਆਂ ਨੂੰ ਇੱਕ ਬੇਨਤੀ ਕਰਦਾ ਵੀ ਆਪਾਂ ਆਪਣੇ ਸਰੀਰ ਵਾਸਤੇ 1 ਘੰਟਾ ਸਮਾਂ ਜ਼ਰੂਰ ਕੱਢਿਆ ਕਰੋ, ਕਿਉਂਕਿ ਮੈਨੂੰ ਵੀ ਤਕਰੀਬਨ 1 ਸਾਲ ਹੋ ਗਿਆ ਮੇਰੇ ਖਿਆਲ ਦੇ ਵਿੱਚ ਮੈਡੀਸਨ ਲੈਂਦੇ ਸੀ। ਅੱਜ ਮੈਂ ਕੋਈ ਵੀ ਟੇਬਲੇਟਸ ਨਹੀਂ ਲੈ ਰਿਹਾ ਅਤੇ ਮੈਨੂੰ ਇੱਦਾਂ ਲੱਗਦਾ ਜਿੱਦਣ ਮੈਂ ਯੋਗਾ 'ਤੇ ਨਾ ਜਾਵਾਂ ਵੀ ਅੱਜ ਮੇਰੇ ਵਾਸਤੇ ਦਿਨ ਵਧੀਆ ਨਹੀਂ ਚੜ੍ਹਿਆ। ਮੈਂ ਇਹ ਪ੍ਰਭਾਵਿਤ ਹੋਇਆ ਜਦੋਂ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਵੀ ਯੋਗਾ ਕਰਦੇ ਸੀ ਔਰ ਸਾਡੇ ਸੀਐਮ ਸਾਹਿਬ ਪੰਜਾਬ ਦੇ ਮਾਨ ਸਾਹਿਬ ਨੇ, ਉਹਨਾਂ ਨੇ ਵੀ ਇਹ ਮੁਹਿੰਮ ਚਲਾਈ। ਮੈਂ ਭਾਰਤ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਇਸ ਦੀ ਵਧਾਈ ਦਿੰਦਾ।
ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇੱਥੇ ਜਦੋਂ ਕਿ ਅੱਜ ਯੋਗਾ ਡੇ 'ਤੇ ਇੱਥੇ ਕੀਤਾ ਗਿਆ ਹੈ, ਯੋਗਾ ਸੈਂਟਰ ਖੋਲ੍ਹਿਆ ਹੈ। ਸੈਂਟਰ ਦੇ ਵਿੱਚ ਇੱਕ ਵੱਡੀ ਤਾਦਾਦ ਦੇ ਵਿੱਚ ਪਹੁੰਚੇ, ਕਾਫੀ ਵੱਖ-ਵੱਖ ਘਰਾਂ ਦੇ ਵਿੱਚੋਂ ਜਿਹੜੀਆਂ ਸਵਾਣੀਆਂ ਵੀ ਪਹੁੰਚੀਆਂ ਨੇ ਔਰ ਜੈਂਟਸ ਵੀ ਪਹੁੰਚੇ ਨੇ। ਉਹਨਾਂ ਦਾ ਇੱਕ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਹ ਯੋਗਾ ਕਰਾਏ ਜਾਂਦੇ ਨੇ, ਇਹਦੇ ਵਾਸਤੇ ਫਿਟਨੈਸ ਰਹਿਣ ਵਾਸਤੇ ਇੱਕ ਬਹੁਤ ਵਧੀਆ ਚੰਗਾ ਜਰੀਆ ਹੈ ਪੰਜਾਬ ਸਰਕਾਰ ਦਾ, ਔਰ ਜਿਹੜਾ ਕਿ ਲੋਕਾਂ ਦਾ ਜੁੜਨ ਦਾ ਵੀ ਇਹਦੇ ਵਿੱਚ ਵੱਡਾ ਤਾਂਤਾ ਲੱਗਿਆ ਹੋਇਆ ਹੈ। ਇਹ ਸਰਕਾਰ।